ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰਗਟ ਸਿੰਘ ਭੁੱਲਰ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਇਹ ਜਿਹੜਾ ਰੋਗ ਜਿਹਦੇ ਬਾਰੇ ਮੈਂ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਤੇ ਜਿਹਦਾ ਇਲਾਜ ਦੱਸਣਾ ਹੈ, ਇਹ ਤਕਰੀਬਨ ਹਰ ਇਨਸਾਨ ਨੂੰ ਆ ਰਿਹਾ ਹੈ, ਚਾਹੇ ਉਹ ਬੁੱਢਾ ਹੋਵੇ, ਜਵਾਨ ਹੋਵੇ, ਬੱਚਾ ਹੋਵੇ। ਇਹ ਰੋਗ ਹੈਗਾ ਜੀ tinnitus, ਕੰਨਾਂ ਦੇ ਵਿੱਚ ਛਾਂ ਛਾਂ ਜਾਂ ਬੀਪ ਦੀ ਆਵਾਜ਼ ਆਉਣਾ, ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ Ringing in the ears ਬੋਲਦੇ ਹਾਂ। ਇਹ ਸਭ ਤੋਂ ਮੁੱਖ ਕਾਰਨ ਆ ਜੀ ਤੁਹਾਡਾ ਉਮਰ ਤੋਂ ਪਹਿਲਾਂ ਬੋਲੇ ਹੋ ਜਾਣ ਦਾ। ਕੰਨਾਂ ਵਿੱਚ ਇਨਫੈਕਸ਼ਨ ਦੀ ਵਜ੍ਹਾ ਕਰਕੇ ਹੋਵੇ, ਚਾਹੇ ਕੰਨਾਂ ਦੇ ਵਿੱਚ ਕਿਸੇ ਹੋਰ ਵਜ੍ਹਾ ਦੀ ਕਰਕੇ ਹੋਵੇ, tinnitus ਤੁਹਾਨੂੰ ਸਭ ਤੋਂ ਜ਼ਿਆਦਾ ਤੰਗ ਪਰੇਸ਼ਾਨ ਕਰਨ ਵਾਲਾ ਰੋਗ ਹੈ। ਇਹਦੇ ਨਾਲ ਚੱਕਰ ਆਉਣਾ ਬਹੁਤ ਜ਼ਿਆਦਾ ਆਮ ਗੱਲ ਹੈ। ਅਸੀਂ ਪ੍ਰਭਾਵਿਤ ਹਾਂ ਇਸ ਚੀਜ਼ ਤੋਂ, ਬਹੁਤ ਜ਼ਿਆਦਾ ਲੋਕ ਪ੍ਰਭਾਵਿਤ ਨੇ। ਤੋ ਇਹਦਾ ਮੈਂ ਅੱਜ ਐਸਾ ਇਲਾਜ ਤੁਹਾਨੂੰ ਦੱਸਣ ਲੱਗਾ ਕਿ ਅਗਰ ਤੁਸੀਂ ਹਫਤੇ ਦੇ ਵਿੱਚ ਸਿਰਫ 2 ਦਿਨ ਇਸ ਇਲਾਜ ਦੀ ਵਰਤੋਂ ਕਰਦੇ ਹੋ, ਤਾਂ ਜ਼ਿੰਦਗੀ ਭਰ ਤੁਹਾਡੇ ਨਾ ਤਾਂ ਕੰਨ ਖਰਾਬ ਹੋਣਗੇ, ਨਾ ਤੁਹਾਨੂੰ ਬਹਿਰਾਪਨ ਆਏਗਾ, ਨਾ ਹੀ ਕੰਨਾਂ ਦੇ ਵਿੱਚ ਕਦੀ ਕੋਈ ਬਿਮਾਰੀ ਪ੍ਰਵੇਸ਼ ਕਰ ਸਕੇਗੀ। ਤਾਂ ਉਹ ਸਿੰਪਲ ਜਿਹਾ ਇਲਾਜ ਹੈਗਾ ਜੀ। ਸਭ ਤੋਂ ਪਹਿਲਾਂ ਇੱਕ ਐਕਸਰਸਾਈਜ਼ ਹੈ ਕੰਨਾਂ ਦੇ ਵਿੱਚ। ਅਸਲ ਦੇ ਵਿੱਚ tinnitus ਪਰਦਿਆਂ ਦੀ ਕਮਜ਼ੋਰੀ ਜਾਂ ਪਰਦਿਆਂ ਦੇ ਖੁਸ਼ਕ ਹੋ ਜਾਣ ਕਰਕੇ ਹੁੰਦਾ ਹੈ, ਜਿਹੜਾ ਕਿ ਅੱਜ ਕੱਲ੍ਹ ਤਾਂ ਹੋ ਰਿਹਾ ਕਿਉਂਕਿ ਅਸੀਂ ਜ਼ਿੰਦਗੀ ਵਿੱਚ ਮੋਬਾਈਲ ਫੋਨ ਦੀ ਵਰਤੋਂ ਜਾਂ ਸਾਡੀ ਜ਼ਿੰਦਗੀ ਵਿੱਚ ਸ਼ੋਰ ਸ਼ਰਾਬਾ ਜ਼ਿਆਦਾ ਹੋ ਗਿਆ ਹੈ, ਜਾਂ ਸਾਡੇ ਪ੍ਰਦੂਸ਼ਣ ਇੰਨਾ ਜ਼ਿਆਦਾ ਵੱਧ ਗਿਆ, ਉਹ ਕੰਨਾਂ ਦੇ ਵਿੱਚ ਜਾ ਕੇ ਕੰਨਾਂ ਦੇ ਪਰਦਿਆਂ ਨੂੰ ਖਰਾਬ ਕਰ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਇਹਦੀ ਜਿਹੜੀ ਐਕਸਰਸਾਈਜ਼ ਉਹ ਕਿਸ ਤਰ੍ਹਾਂ ਹੈ? ਨੱਕ ਨੂੰ ਇਸ ਤਰ੍ਹਾਂ ਬੰਦ ਕਰਕੇ ਚੰਗੀ ਤਰ੍ਹਾਂ ਘੁੱਟ ਕੇ ਤੇ ਸਾਹ ਬਾਹਰ ਕੱਢਣ ਦੀ ਕੋਸ਼ਿਸ਼ ਕਰਨੀ ਹੈ। ਧਿਆਨ ਰਵੇ, ਨਾ ਤੁਹਾਡਾ ਮੂੰਹ ਖੁੱਲ੍ਹਣਾ ਚਾਹੀਦਾ ਇਸ ਦੌਰਾਨ ਤੇ ਨਾ ਹੀ ਤੁਹਾਡਾ ਨੱਕ ਖੁੱਲ੍ਹਣਾ ਚਾਹੀਦਾ। ਤੇ ਸਹਿਜੇ ਸਹਿਜੇ ਬਾਹਰ ਕੱਢਣ ਦੀ ਕੋਸ਼ਿਸ਼ ਕਰਨੀ ਆਪਣੇ ਸਾਹ ਨੂੰ। ਤੁਸੀਂ ਦੇਖੋਗੇ ਕਿ ਤੁਹਾਡੇ ਕੰਨਾਂ ਦੇ ਵਿੱਚੋਂ ਫਟ ਫਟ ਦੀ ਆਵਾਜ਼ ਆਏਗੀ। ਉਹ ਪਰਦੇ ਜਿਹੜੇ ਅੰਦਰ ਧਸੇ ਹੋਏ ਨੇ, ਉਹ ਬਾਹਰ ਆ ਜਾਣਗੇ, ਸਹੀ ਪੋਜੀਸ਼ਨ ਤੇ ਆ ਜਾਣਗੇ ਤੇ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਏਗਾ ਜਿਵੇਂ ਸਾਡੇ ਸੁਣਨ ਦੀ ਸ਼ਕਤੀ ਹੈ ਜਿਹੜੀ, ਉਹ ਬਹੁਤ ਜ਼ਿਆਦਾ ਵੱਧ ਗਈ ਹੈ। ਪਰ ਇੱਕ ਖਿਆਲ ਰੱਖਿਓ, ਜਿਸ ਨੂੰ ਹਾਈ ਬੀਪੀ ਦੀ ਪ੍ਰੋਬਲਮ ਹੈ, ਇਹ ਐਕਸਰਸਾਈਜ਼ ਕਰਨ ਦੇ ਲੱਗਿਆਂ ਉਹ ਇਸ ਚੀਜ਼ ਦਾ ਧਿਆਨ ਰੱਖਣ, ਕਿਉਂਕਿ ਇਹਦੇ ਨਾਲ ਥੋੜ੍ਹਾ ਜਿਹਾ ਬੀਪੀ ਟੈਂਪਰੇਰੀ ਸਮੇਂ ਦੇ ਲਈ ਵੱਧਦਾ ਹੈ। ਦੂਸਰਾ ਇਲਾਜ ਜਿਹੜਾ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦਾ ਹੈ, ਸਾਡੇ ਪੁਰਾਣੇ ਬਜ਼ੁਰਗ ਕਰਦੇ ਸਨ ਆਪਣੇ ਕੰਨਾਂ ਨੂੰ ਤਰੋ-ਤਾਜ਼ਾ ਰੱਖਣ ਦੇ ਲਈ, ਬੱਚਿਆਂ ਦੇ ਵਿੱਚ ਵੀ ਇਹ ਚੀਜ਼ ਵਰਤੀ ਜਾਂਦੀ ਸੀ, ਉਹ ਸੀਗਾ ਜੀ ਸਰ੍ਹੋਂ ਦੇ ਤੇਲ ਨੂੰ ਥੋੜ੍ਹਾ ਜਿਹਾ ਕੋਸਾ ਕਰਕੇ, ਗਰਮ ਕਰਕੇ ਦੋ ਦੋ ਬੂੰਦਾਂ ਕੰਨਾਂ ਦੇ ਵਿੱਚ ਪਾਉਣਾ। ਇਹ ਤੁਸੀਂ ਕਿਸੇ ਟਾਈਮ ਵੀ ਪਾ ਸਕਦੇ ਹੋ, ਰਾਤ ਨੂੰ ਪਾ ਸਕਦੇ ਹੋ, ਦਿਨਾਂ 'ਚ ਪਾ ਸਕਦੇ ਹੋ, ਦੁਪਹਿਰੇ ਪਾ ਸਕਦੇ ਹੋ, ਕੁੱਲ ਮਿਲਾ ਕੇ ਜਦੋਂ ਵੀ ਤੁਹਾਡਾ ਟਾਈਮ ਲੱਗੇ ਉਹ ਪਾ ਸਕਦੇ ਹੋ। ਉਸ ਤੋਂ ਅਗਲੀ ਚੀਜ਼, ਹਮੇਸ਼ਾ ਹਫਤੇ ਦੇ ਵਿੱਚ 2 ਦਿਨ ਆਪਣੇ ਸਿਰ ਦੀ ਮਾਲਿਸ਼ ਕਰਨੀ ਹੈ। ਤੇ ਜਦੋਂ ਤੁਸੀਂ tinnitus ਬਿਮਾਰੀ ਨਾਲ ਲੜ ਰਹੇ ਹੋ, ਉਹਨਾਂ ਹਾਲਾਤਾਂ ਵਿੱਚ ਜਿਹੜੀ ਤੁਸੀਂ ਮਾਲਿਸ਼ ਕਰਨੀ ਹੈ, ਇਹਨਾਂ ਜਗ੍ਹਾ ਦੇ ਉੱਤੇ, ਕੰਨਾਂ ਦੇ ਪਿਛਲੀਆਂ ਜਗ੍ਹਾ ਦੇ ਉੱਤੇ ਜ਼ਿਆਦਾ ਇਸ ਚੀਜ਼ ਦਾ ਤਵੱਜੋ ਦੇਣਾ, ਜ਼ਿਆਦਾ ਵਧੀਆ ਮਾਲਿਸ਼ ਕਰਨੀ ਹੈ। ਉਹਦੇ ਨਾਲ ਵੀ ਜਿਹੜੀ ਪਰਦੇ ਨੂੰ ਆਈ ਹੋਈ ਕਮਜ਼ੋਰੀ ਤੇ ਜਿਹੜਾ ਇਨਫੈਕਸ਼ਨ ਆ, ਉਹ ਠੀਕ ਹੁੰਦਾ ਹੈ। ਉਸ ਤੋਂ ਅਗਲੀ ਗੱਲ, ਖੁਦਾ ਨਾ ਖਾਸਤਾ ਤੁਹਾਡੇ ਕੰਨ ਦੇ ਵਿੱਚ ਕੋਈ ਜ਼ਖਮ ਹੋ ਗਿਆ, ਤੁਹਾਨੂੰ ਪਸ ਆਉਣ ਲੱਗ ਗਈ ਹੈ, ਰੇਸ਼ਾ ਆਉਣ ਲੱਗ ਪਿਆ, ਤਾਂ ਕੋਈ ਇਹੋ ਜਿਹੀ ਸਮੱਸਿਆ ਆਉਣ ਲੱਗ ਪਈ ਹੈ ਜਾਂ ਖਾਰਸ਼ ਹੋਣ ਲੱਗ ਪਈ ਹੈ, ਤਾਂ ਉਹਦੇ ਲਈ ਸਭ ਤੋਂ ਸਟੀਕ ਇਲਾਜ ਸਰ੍ਹੋਂ ਦੇ ਤੇਲ ਵਿੱਚ ਦੋ ਤੁਰੀਆਂ ਲਸਣ ਦੀਆਂ, ਜਿਹਨੂੰ ਆਪਾਂ ਥੋਮ ਵੀ ਬੋਲਦੇ ਹਾਂ, ਦੀਆਂ ਸਾੜ ਕੇ ਉਸ ਨੂੰ ਤੇਲ ਬਣਾ ਕੇ ਤੇ ਕੋਸਾ-ਕੋਸਾ ਕਰਕੇ ਉਹ ਦੋ ਦੋ ਬੂੰਦਾਂ ਦਿਨ ਦੇ ਕਿਸੇ ਵੇਲੇ ਵੀ ਉਹ ਪਾਉਣੀਆਂ ਨੇ। ਸਿਰਫ ਇਸ ਸਧਾਰਨ ਜਿਹੇ ਤਰੀਕੇ ਨਾਲ ਤੁਹਾਡੇ ਕੰਨਾਂ ਦੀ ਜਿਹੜੀ ਸੁਣਨ ਦੀ ਸ਼ਕਤੀ ਹੈ, ਉਹ ਜ਼ਿੰਦਗੀ ਭਰ ਦੇ ਲਈ ਬਰਕਰਾਰ ਰਹੇਗੀ ਤੇ ਕਦੀ ਵੀ ਤੁਹਾਨੂੰ ਕੰਨਾਂ ਨਾਲ ਕੋਈ ਵੀ ਸਮੱਸਿਆ ਜਿਹੜੀ ਆਉਂਦੀ ਹੈ ਕੰਨਾਂ ਦੀ, ਕਿਸੇ ਤਰ੍ਹਾਂ ਦਾ ਵੀ ਉਸ ਦਾ ਸਾਹਮਣਾ ਨਹੀਂ ਕਰਨਾ ਪਏਗਾ ਤੇ ਜ਼ਿੰਦਗੀ ਭਰ ਤੁਸੀਂ ਬਹਿਰੇਪਨ ਦੇ ਬਚਾਅ ਤੋਂ ਰਹੋਗੇ। ਤੋ ਇਸ ਵੀਡੀਓ ਨੂੰ ਵੀ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਸਧਾਰਨ ਜਿਹੇ ਇਲਾਜ ਸਾਡੀ ਜ਼ਿੰਦਗੀ ਬਦਲ ਸਕਦੇ ਨੇ, ਕਈਆਂ ਦੀ ਜ਼ਿੰਦਗੀ ਬਦਲ ਸਕਦੇ ਨੇ। Thank you.